ਸ਼ੰਗਰਜੀ ਕੀ ਜਾਖੋਲੇ ਰਾਤ ਅੱਜ ਜ ਸਾਡੇ ਗੁਰਦਾਸਪੁਰ ਦੇ ਵਿੱਚ ਰੰਜੀਤਪਗ ਹੈ ਇੱਕ ਛੋਟਾ ਜਿਹਾ ਕਸਬਾ ਹੈ ਬਰੀਆਰ ਚੌਕੀ ਦੇ ਅੰਦਰ ਆਂਦਾ ਹੈ ਉਰੋਂ ਦੇ ਚ ਨੇ ਕੋ ਸਲਟਰ ਹਾਊਸ ਚੱਲਦਾ ਪਿਆ ਬੜੀ ਦੇਰ ਦਾ ਬਹੁਤ ਦੇਰ ਦਾ ਕਿਉਂਕਿ ਬਹੁਤ ਸਾਲ ਪਹਿਲਾਂ ਵੀ ਇੱਥੇ ਰੇਡ ਕੀਤੀ ਸੀ ਤੇ ਉਦੋਂ ਜਿੰਨਾ ਗਾਵਾਂ ਨੂੰ ਮਾਰਦੇ ਪੇਦਤੀਏ ਉਸ ਵੇਲੇ ਸਾਡੇ ਐਸਐਚਓ ਸਾਹਿਬ ਉਹਦੇ ਗੁਰਜੀਤ ਸਿੰਘ ਜੀ ਉਹਨਾਂ ਨੇ ਬੜਾ ਖੜਾ ਸੰਕੇਤ ਜਾਰੀ ਕੀਤਾ ਤੇ ਉਹਨਾਂ ਨੇ ਐਫਆਈਆਰ ਕਰ ਦਿੱਤੀ ਬੜਾ ਜਬਰਦਸਤ ਐਫਆਈਆਰ ਕੀਤੀ ਉਹਦੇ ਨੂੰ ਵਾਈਂਡ ਅਪ ਕਰ ਦਿੱਤਾ ਪਰ ਪਤਾ ਨਹੀਂ ਉਸ ਤੋਂ ਬਾਅਦ ਫੇਰ ਦੁਬਾਰਾ ਕਸਤਾ ਸ਼ੁਰੂ ਹੋ ਗਿਆ ਹੈ ਔਰ ਅੱਜ ਦੇਖਿਆ ਹੋਏ ਕਿ ਜਿਹੜੇ ਟੁੱਟੇ ਟੁੱਟੇ ਘਰ ਹੁੰਦੇ ਸੀ ਨਾ ਅੱਜ ਜੋੜ ਕੇ ਬਸੋਈ ਹੋਈਆਂ ਹੋਈਆਂ ਕੋਠੀਆਂ ਬਣੀਆਂ ਪਈਆਂ ਜਿਹੜਾ ਸੋਰਟਿੰਗ ਕਰਦੇ ਹੁੰਦੇ ਸੀ। ਸੋ ਇੱਥੇ ਬੜੇ ਹਾਈ ਲੈਵਲ ਤੇ ਕੰਮ ਚੱਲਦਾ ਪਿਆ ਹੋਇਆ ਹੈ। ਇਹਦੇ ਨਾਲ ਹੀ ਇੱਕ ਨਾ ਡੇਰਾ ਬਣਾਇਆ ਰਣਾ। ਸਾਨੂੰ ਕੱਲ ਇਨਫੋਰਮੇਸ਼ਨ ਮਿਲੀ ਸੀ ਕਿ ਉੱਨੀ ਗਵਾਏ تھے ਜਿਹੜੀਆਂ ਆਈਆਂ ਹੋਈਆਂ ਸੁਖਮਰ ਕੱਜ ਮਿਲੀ ਸੀ ਕੱਲ ਦੀਆਂ ਆਈਆਂ। ਤੇ ਉਹ ਉੱਥੇ ਮਾਰ ਕੇ ਨਾ ਤੇ ਉਹ ਤਾਂ ਮਾਸ ਲੈ ਕੇ ਜਾਂਦੇ ਕੋਈ ਉੱਥੋਂ ਆਉਂਦੇ ਨੇ। ਉਹ ਜੇ ਤੋਂ ਦਾਦੇ ਲੋਕ ਆਉਂਦੇ ਨੇ ਕਿਢੇ ਦਾ ਫਾਈਟ ਤੋਂ ਉਹ ਹਲਾਲ ਕਰਕੇ ਤੇ ਗਊਆਂ ਨੂੰ ਲੈ ਕੇ ਜਾਂਦੇ ਨੇ ਅੱਜ ਸਾਨੂੰ ਮਿਲਿਆ ਕਿ 2:30 ਵਜੇ ਆਪਾਂ ਇਨਫੋਰਮੇਸ਼ਨ ਦਿੱਤੀ ਐਸਐਸਪੀ ਸਾਹਿਬ ਨੂੰ ਲੇਕਿਨ ਆਈ ਡੋਨਟ ਨੋ ਕਿ ਕੀ ਹੋਇਆ ਕਿ ਕਰਦੇ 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 ਰਾਦੇ 8:00 ਵਜੇ ਔਰ ਇੱਥੇ ਰੇਡ ਨਹੀਂ ਹੋਈ ਜਦੋਂ ਅਸੀਂ 8:00 ਵੇ ਰੇਡ ਕੀਤੀ ਇੱਥੇ ਆ ਕੇ ਜਿਹੜਾ ਸੌਟਰ ਹਾਊਸ ਜਿੱਥੇ ਤਾਜ਼ੀਆਂ ਗਊਆਂ ਮਾਰੀਆਂ ਜਾਂ ਸੀਗੀਆਂ ਉਹ ਜਿਹੜੀਆਂ ਗਊਆਂ ਦੇ ਜਿਹੜੇ ਅੰਸ਼ ਸੀਗੇ ਉਹ ਤੋਂ ਮੈਂ ਕਿ ਰਿਮੂਵ ਕਰ ਦਿੱਤੇ ਗਏ ਸੀਗੇ ਅਜੇ ਵੀ ਉੱਥੇ ਜਿਹੜੇ ਕੁਝ ਸਿਰ ਪਏ ਹੋਏ ਨੇ ਜਿਹੜੇ ਤਾਜ਼ੇ ਨੇ ਉਹਨਾਂ ਨੂੰ ਸਾਡੇ ਐਸਐਸਪੀ ਸਾ ਉਹਨਰ ਕੋਲ ਕਿਸੇ ਕਿਸੇ ਕੀ ਕਿ ਤੁਸੀਂ ਉਹਨਾਂ ਦੇ ਇੱਕ ਵਾਰੀ ਨਾ ਟੈਸਟ ਕਰਵਾ ਲਓ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਇਹ ਤਾਜ਼ੇ ਮਾਰੇ ਹੋਏ ਨੇ ਇਸ ਤੋਂ ਇਲਾਵਾ ਜਿਹੜਾ ਲੋਟਰ ਹਾਊਸ ਦੇ ਬਿਲਕੁਲ ਨਾਲ ਹੀ ਇੱਕ ਡੇਰਾ ਬਣਾ ਕੇ ਉੱਥੇ ਫੰਡਰ ਗਾਵਾਂ ਨੂੰ ਜਿਹੜੀਆਂ ਦੁੱਧ ਨਹੀਂ ਦੇ ਸਕਦੀਆਂ ਜਿਦੋਂ ਕਹਿ ਸਕਦੇ ਆ ਸੀ ਠੀਕ ਹੈ ਨਾ ਉਹਨਾਂ ਨੂੰ ਉੱਥੇ ਰੱਖਿਆ ਹੋਇਆ ਹੈ ਇਕੱਠੇ ਕੀਤਾ ਹੋਇਆ ਕੱਲ ਤੱਕ 19 ਸੀ ਅੱਜ 9 ਹੈ 10 ਗਊਆਂ ਜਿਹੜੀਆਂ ਕੱਲ ਤੋਂ ਲੈ ਕੇ ਹੋਣ ਤਾਂ ਕਿ ਉਹਨਾਂ ਨੂੰ ਮਾਰਕੀਟ ਉਹਨਾਂ ਦਾ ਮਾਸ ਤੇ ਅੱਗੇ ਜਾ ਚੁੱਕੇ ਨੇ ਅਵਸ਼ੇਸ਼ ਅੱਤ ਬਿਸ਼ਕ ਨਹੀਂ ਆਏ ਦੇਖਣ ਨੂੰ ਸਦਿਤ ਹੋਰ ਤੇ ਸਪਸ਼ਟ ਹੁੰਦਾ ਹੈ ਕਿ ਲਾਗੇ ਡੇਰਾ ਬਣਾਉਂਦਾ ਮਤਲਬ ਇਹ ਹੈ ਕਿ ਗਵਾਂ ਨੂੰ ਇਕੱਠੇ ਕਰੀ ਜਾਓ ਇੱਕ ਇੱਕ ਕਰਕੇ ਮਾਰੀ ਜਾਓ ਠੀਕ ਹੈ ਸੋ ਇਹ ਜੋ ਕੱਟੜਾ ਕਰਮ ਇਥੇ ਹੋ ਰਿਹਾ ਹੈ ਇਹ ਬੜਾ ਨਮੋਸ਼ੀ ਵਾਲਾ ਔਰ ਮੈਂ ਇਹਨਾਂ ਜ਼ਰੂਰ ਕਹਾਂਗਾ ਕਿ ਜਿਹੜੀ ਸਾਡੀ ਇੰਟੈਲੀਜੈਂਸ ਹੈ ਕੀ ਉਹ ਸਾਡੇ ਦੀ ਇਨਫੋਰਮੇਸ਼ਨ ਰੱਖ ਸਕਦੀ ਹੈ ਇਹ ਚੀਜ਼ਾਂ ਦਾ ਉਹਨਾਂ ਨੂੰ ਪਤਾ ਨਹੀਂ ਲੱਗਦਾ ਜਿਹੜਾ ਸਾਨੂੰ ਪਤਾ ਲੱਗਦਾ ਅੱਜ ਨਸ਼ੇ ਦੇ ਖਿਲਾਫ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੈ ਅੱਜ ਇਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਜਿਹੜੇ ਨਸ਼ਾ ਕੌਣ-ਕੌਣ ਵੇਚਦਾ ਹੈ ਈ ਇਨੀ ਦੇ ਦਰਨ ਨੂੰ ਪਤਾ ਹੀ ਨਹੀਂ ਸੀਗਾ ਤੇ ਉਹੀ ਹਾਲ ਉਹਨਾਂ ਗਊ ਹਤਿਆਰਾਂ ਦਾ ਹੋ ਰਿਹਾ ਸਾਡੇ ਗੁਰਦਾਸਪੁਰ ਰੀਜਨ ਚ ਫੇਰ ਦੁਬਾਰਾ ਗਊ ਹਤਿਆ ਬਹੁਤ ਵੱਡੇ ਸਕੇ ਹੋਣ ਲੱਪੀ ਹੈ ਗਊ ਤਸਵੀਰ ਬਹੁਤ ਵੱਡੇ ਸਕੇ ਹੋਣ ਲੱਪੀ ਹੈ ਅੱਜ ਸਾਡੇ ਐਸਐਚਓ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਸੇਰੇ ਜਿਹੜਾ ਇਹਨਾਂ ਨੂੰ ਕਿਤੇ ਜਿਹੜੇ ਆਪਣੇ ਵੈਟਰਨਰੀ ਡਾਕਟਰ ਨੇ ਉਹਨਾਂ ਨੂੰ ਗੁਲਾ ਕੇ ਉਹਨਾਂ ਕੋ ਟੈਸਟ ਕਰਵਾ ਲਾਂਗਾ ਕਿ ਇਹ ਗਊਆਂ ਜਿਹੜੀਆਂ ਦੁੱਧ ਦੇ ਦੇ ਕਾਬਿਲ ਹੈ ਕਿ ਨਹੀਂ ਹੈ ਔਰ ਦੂਸਰੀ ਕਿ ਜਿਹੜਾ ਉਥੇ ਮਾਸ ਪਿਆ ਹੋਇਆ ਜਾਂ ਜਿਹੜੇ ਉਥੇ ਸਿਰ ਪਏ ਹੋਏ ਨੇ ਉਹਨਾਂ ਦੀ ਸੈਂਪਲਿੰਗ ਕਰਵਾ ਕੇ ਪਤਾ ਲੱਗ ਜਾਏਗਾ ਕਿ ਉਹ ਕਦੋਂ ਮਾਰੇ ਗਏ। ਦਸੋ ਇਹ ਐਫ ਆਈ ਆਰ ਜਿਹੜੀ ਹੈ ਇਹ ਕਿੰਨਾ ਸੌਫਟ ਸਵੀਰੇ ਦੇਵਾਂਗੇ। ਅਗਰ ਇਹ ਆਪਾਂ ਇਹ ਨਹੀਂ ਦਿੰਦੇ ਤੇ ਸ਼ਰ ਹੋ ਸਕਦਾ ਐਫ ਐਚਓ ਸਾਡੇ ਤੇ ਦਬਾਅ ਆ ਜਾਏ ਕਿਉਂਕਿ ਮੰਤਰੀ ਇੱਥੇ ਬਹੁਤ ਜਿਹੜਾ ਐਕਟਿਵ ਨਹੀਂ ਹੈ ਨਾ ਤੇ ਜੇ ਇਹਨਾਂ ਤੇ ਕੋਈ ਦਬਾਅ ਆ ਜਾਂਦਾ ਔਰ ਐਫ ਐਫ ਕਰਨ ਚ ਅਸਮਰਥ ਹੁੰਦੇ ਨੇ। ਦਸੋ ਇਹਨਾਂ ਦੀ ਮਦਦ ਵਾਸਤੇ ਆਪਾਂ ਐ ਐਸ ਐਸ ਪੀ ਆਫਿਸ ਦਾ ਪੱਕੇ ਰਾਵ ਕਰਾਂਗੇ ਕਿਉਂਕਿ ਸਾਨੂੰ ਜੇ ਇਨਸਾਫ ਨਹੀਂ ਮਿਲਿਆ ਤਾਂ ਸਾਨੂੰ ਫਿਰ ਇਹੀ ਤਰੀਕਾ ਅਪਣਾਉਣਾ ਆਂਦਾ ਤੇ ਇਹੀ ਤਰੀਕਾ ਅਪਣਾਵਾਂ